ਹਾਂਜੀ, ਨਮਸਕਾਰ ਦੋਸਤੋ, ਅਸੀਂ ਅੱਜ ਆ ਚੁੱਕੇ ਹਾਂ ਜੀ ਪਿੰਡ ਨਾਸਰਕੇ। ਇਹ ਅਲੀਵਾਲ ਦੇ ਲਾਗੇ ਆ ਜੀ ਪਿੰਡ ਨਾਸਰਕੇ, ਬਟਾਲੇ ਦੇ ਕੋਲੋਂ। ਹਾਂਜੀ, ਤੇ ਅਸੀਂ ਆ ਚੁੱਕੇ ਹਾਂ ਜੀ ਬਾਬੇ ਲਕਸ਼ਮਣ ਸ਼ਾਹ ਦੀ ਜਗ੍ਹਾ ਤੇ, ਬਾਬਾ ਲਕਸ਼ਮਣ ਸ਼ਾਹ ਦੀ ਜਗ੍ਹਾ ਤੇ। ਹਾਂਜੀ, ਇਹ ਦੇਖੋ ਜੀ ਕਿੰਨੀ ਸੋਹਣੀ ਦਰਗਾਹ ਬਣਾਈ ਹੈ ਇੱਥੇ, ਹਰ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਬਾਬੇ ਲਕਸ਼ਮਣ ਸ਼ਾਹ ਦੀ ਜਗ੍ਹਾ ਤੇ। ਇਹ ਦੇਖੋ ਕਿੰਨੀ ਸੋਹਣੀ ਦਰਗਾਹ ਹੈ ਬਾਬੇ ਲਕਸ਼ਮਣ ਸ਼ਾਹ ਦੀ ਜਗ੍ਹਾ ਤੇ। ਦਰਗਾਹ ਹੈ ਜੀ ਬਾਬੇ ਲਕਸ਼ਮਣ ਸ਼ਾਹ ਦੀ, ਬਹੁਤ ਖੂਬਸੂਰਤ ਦਰਗਾਹ ਆ, ਹਰ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਨੇ ਜੀ। ਆਹ ਦੇਖੋ, ਹੌਲੀ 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 ਕੈਮਰਾ ਲੈ, ਕੈਮਰੇ ਵਾਲੇ ਹੌਲੀ ਹੌਲੀ ਕਰ। ਹਾਂਜੀ, ਇਹ ਦੇਖੋ ਜੀ, ਅੱਗੇ ਵੀ ਤੁਹਾਨੂੰ ਇੱਕ ਹੋਰ ਤੇ ਲੈ ਕੇ ਜਾਂਦੇ, ਉਹਦੇ ਨਾਲ ਨਾਲ ਹੀ ਪਾਸੇ ਇੱਕ ਹੋਰ ਦਰਗਾਹ ਆ ਪੀਰਾਂ ਦੀ। ਇਹ ਦੇਖੋ ਜੀ ਬਾਬੇ ਲਕਸ਼ਮਣ ਸ਼ਾਹ ਦੀ ਦਰਗਾਹ। ਆਓ ਤੁਹਾਨੂੰ ਇਹ ਵੀ ਦਿਖਾਉਂਦੇ ਹਾਂ ਇਹਦੇ ਕੋਲੋਂ ਦੀ। ਦੇਖੋ ਕਿੰਨਾ ਸੋਹਣਾ ਦਰਵਾਜ਼ਾ ਲੱਗਿਆ ਹੋਇਆ। ਹਾਲ ਦੀ ਦਰਗਾਹ ਹੈ ਜੀ। ਇਹ ਦੇਖੋ ਜੀ, ਇਹ ਦੇਖੋ, ਇਹ ਦੇਖੋ, ਇੱਥੇ ਬਹੁਤ ਹੀ ਜ਼ਿਆਦਾ ਸੰਗਤ ਆਉਂਦੀ ਹੈ ਜੀ। ਹਰ ਵਾਰੀ ਸਾਲ ਦੇ ਤਿੰਨ ਪ੍ਰੋਗਰਾਮ ਕਰਵਾਉਂਦੇ ਆ, ਕੁਆਲੀ ਮਹਿਫਿਲ ਕਰਵਾਉਂਦੇ ਆ ਜੀ। ਹਾਂਜੀ, ਇਹ ਦੇਖੋ ਜੀ, ਹਰ ਪੰਜਾਬ ਤੋਂ ਵੱਖ-ਵੱਖ ਥਾਵਾਂ ਤੋਂ ਲੋਕ ਆਉਂਦੇ ਆ ਜੀ ਇੱਥੇ। ਦੇਖੋ ਗੁੰਮਜ ਵੀ ਬਣਾਇਆ ਹੋਇਆ, ਬਹੁਤ ਹੀ ਸ਼ਕਤੀਸ਼ਾਲੀ ਜਗ੍ਹਾ ਜੀ, ਬਹੁਤ ਹੀ ਮਨੋਕਾਮਨਾ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਨੇ ਇੱਥੇ। ਦੇਖੋ ਜੀ। ਹਾਂਜੀ ਦੋਸਤੋ, ਜੇ video ਚੰਗੀ ਲੱਗੇ ਲਾਈਕ ਸਬਸਕ੍ਰਾਈਬਰ ਚੈਨਲ ਨੂੰ ਜ਼ਰੂਰ ਕਰ ਦਿਓ। ਇਸ ਤਰ੍ਹਾਂ ਦੇ ਹੀ ਹੋਰ ਵਲੌਗ ਦੇਖਣ ਲਈ ਚੈਨਲ ਨੂੰ ਲਾਈਕ ਸਬਸਕ੍ਰਾਈਬਰ ਕਰ ਦਿਓ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।